ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅ, ਜਿਵੇਂ ਕਿ ਸਾਨੂੰ ਪਤਾ ਹੈ ਕਿ ਪਰਮਾਤਮਾ ਥੋੜ੍ਹਾ ਜਿਹਾ ਜ਼ਿਆਦਾ ਮਿਹਰਬਾਨ ਤਾਂ ਨਹੀਂ ਹੋਇਆ, ਬਹੁਤ ਜ਼ਿਆਦਾ ਕਰੋਪੀ ਦੇ ਵਿੱਚ ਹੈ। ਤੇ ਜਿਵੇਂ ਕਿ ਸਾਨੂੰ ਪਤਾ ਹੈ, ਸਾਰੇ ਪੰਜਾਬ ਦੇ ਵਿੱਚ, ਹਿਮਾਚਲ ਦੇ ਵਿੱਚ, ਹਰਿਆਣੇ ਦੇ ਵਿੱਚ, ਜੰਮੂ ਦੇ ਵਿੱਚ, ਦਿੱਲੀ ਦੇ ਵਿੱਚ ਤੇ ਸਮੁੱਚੇ ਭਾਰਤ ਵਰਸ਼ ਦੇ ਵਿੱਚ ਕਿਤੇ ਨਾ ਕਿਤੇ ਹੜ੍ਹਾਂ ਨੇ ਹਾਹਾਕਾਰ ਮਚਾਈ ਹੋਈ ਹੈ। ਖਾਸ ਕਰਕੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਜੀਆ ਜੰਤ ਦਾ ਨੁਕਸਾਨ ਹੋ ਗਿਆ ਹੈ। ਇੱਕ ਪੁਰਾਣੇ ਸਮੇਂ ਦੇ ਵਿੱਚ ਜਦੋਂ ਮੀਂਹ ਘੱਟ ਪੈਂਦੇ ਸੀ ਤੇ ਅਸੀਂ ਰੱਬ ਅੱਗੇ, ਬੱਚੇ ਜਿਹੜੇ ਆ ਉਹ ਖਾਸ ਕਰਕੇ ਗੁੱਡੀਆਂ ਫੂਕਦੇ ਸੀਗੇ ਤੇ ਮੀਂਹ ਪੈਣ ਵਾਸਤੇ। ਤੇ ਇੱਕ ਇਹ ਵੀ ਅ, ਲੋਕ ਭਾਸ਼ਾ ਦੇ ਵਿੱਚ, ਪੰਜਾਬੀ ਭਾਸ਼ਾ ਦੇ ਵਿੱਚ ਬੱਚਿਆਂ ਦੇ ਮੂੰਹੋਂ ਕਈ ਵਾਰੀ ਇਹ ਨਿਕਲਦਾ ਸੀ, ਅਸੀਂ ਵੀ ਜਦੋਂ ਜਾਂਦੇ ਰਹੇ ਹਾਂ ਕਿ ਮੀਂਹ ਅ, ਪੈ ਜਾਵੇ ਤੇ ਆਪਾਂ ਰੱਬ ਨੂੰ ਕਹਿੰਦੇ ਹੁੰਦੇ ਸੀ, ਰੱਬਾ ਰੱਬਾ ਅ, ਮੀਂਹ ਵਰਾ, ਸਾਡੀ ਕੋਠੀ ਦਾਣੇ ਪਾ। ਤੇ ਇੱਕ ਹੋਰ ਵੀ ਅਸੀਂ ਲੋਕ ਅ, ਪੰਜਾਬੀ ਦਾ ਸਾਡੇ ਮਨ 'ਚ ਵਸਿਆ ਹੋਇਆ ਇੱਕ ਮੁਹਾਵਰਾ ਕਿ ਅ, ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਰਾ ਦੇ ਜੋਰੋ ਜੋਰ। ਇਹ ਉਹ ਸਮਾਂ ਸੀ ਜਦੋਂ ਸਾਨੂੰ ਖੇਤੀ, ਫਸਲ, ਜੀਵ ਜੰਤੂ ਵਾਸਤੇ, ਜੀਵਨ ਵਾਸਤੇ ਪਾਣੀ ਦੀ ਲੋੜ ਪੈ ਜਾਂਦੀ ਸੀ। ਪਰ ਹੁਣ ਸਮੇਂ ਜਿਹੜੇ ਆ ਬਦਲ ਗਏ, ਮਨੁੱਖ ਵੀ ਬਦਲ ਗਿਆ, ਕੁਦਰਤ ਵੀ ਬਦਲ ਗਈ ਆ। ਤੇ ਹੁਣ ਸਾਨੂੰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਐਦਾਂ ਦਾ ਮੀਂਹ ਸਾਨੂੰ ਨਾ ਦੇਵੇ। ਜਿਉਣ ਜੋਗਾ ਪਾਣੀ ਤਾਂ ਸਾਨੂੰ ਪਰਮਾਤਮਾ ਸਾਨੂੰ ਦੇ, ਪਰ ਰੋੜਨ ਜੋਗਾ ਪਾਣੀ ਸਾਨੂੰ ਨਾ ਦੇ। ਆਓ ਉਸ ਪਰਮਾਤਮਾ ਅੱਗੇ ਅਰਦਾਸ ਕਰੀਏ ਕਿ ਸਾਰੇ ਪਾਸੇ ਸੁੱਖ ਵਰਤੇ ਤੇ ਪੰਜਾਬ ਜਿਹੜਾ ਉਹ ਪਹਿਲਾਂ ਤੋਂ ਗੁਰੂਆਂ ਪੀਰਾਂ ਦੀ ਧਰਤੀ ਖੂਬਸੂਰਤ ਬਣ ਕੇ ਉੱਭਰੇ। ਕਵਿਤਾ ਹੈ ਮੇਰੀ, ਇਹ ਸੁਣਨ ਵਾਲੀ ਕਵਿਤਾ ਹੈ ਕਿ ਰੱਬਾ ਰੱਬਾ ਮੀਂਹ ਹਟਾ, ਰੱਬਾ ਰੱਬਾ ਮੀਂਹ ਹਟਾ, ਕਾਲੀਆਂ ਇੱਟਾਂ ਕਾਲੇ ਰੋੜ, ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਲੈ ਗਿਆ ਸਭ ਕੁਝ ਰੋੜ। ਜੀਆ ਜੰਤ ਅੰਨ ਪਾਣੀ ਰੁੜਿਆ, ਜੀਆ ਜੰਤ ਅੰਨ ਪਾਣੀ ਰੁੜਿਆ, ਹੁਣ ਨਾ ਸਾਨੂੰ ਹੋਰ ਰੁਆ। ਰੱਬਾ ਰੱਬਾ ਮੀਂਹ ਹਟਾ, ਕੁਝ ਤਾਂ ਸਾਡਾ ਦਰਦ ਵੰਡਾ। ਖੇਤਾਂ ਵਿੱਚ ਸਭ ਫਸਲਾਂ ਰੁੜੀਆਂ, ਖੇਤਾਂ ਵਿੱਚ ਸਭ ਫਸਲਾਂ ਰੁੜੀਆਂ, ਸੂਝ ਸਿਆਣਪਾਂ ਅਕਲਾਂ ਥੁੜੀਆਂ। ਕੱਚੇ ਪੱਕੇ ਘਰ ਵੀ ਢਹਿ ਗਏ, ਕੱਚੇ ਪੱਕੇ ਘਰ ਵੀ ਢਹਿ ਗਏ, ਕੁਦਰਤ ਦਿੱਤਾ ਕਹਿਰ ਮਚਾ। ਰੱਬਾ ਰੱਬਾ ਮੀਂਹ ਹਟਾ, ਕੁਝ ਤਾਂ ਸਾਡਾ ਦਰਦ ਵੰਡਾ। ਚਾਰ ਚੁਫੇਰੇ ਹੜ੍ਹ ਦਾ ਪਾਣੀ, ਉਜੜੇ ਘਰ ਹਰ ਅੱਖ ਵਿੱਚ ਪਾਣੀ, ਪਿਤਾ ਪਾਣੀ ਨਿਰਮੋਹਾ ਬਣਿਆ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ। ਉਧਰ ਨੂੰ ਮੇਰਾ ਇਸ਼ਾਰਾ ਹੈ ਕਿ ਪਿਤਾ ਪਾਣੀ ਨਿਰਮੋਹਾ ਬਣਿਆ, ਗੰਗਾ ਦਿੱਤੀ ਉਲਟ ਵਹਾ। ਰੱਬਾ ਰੱਬਾ ਮੀਂਹ ਹਟਾ, ਕੁਝ ਤਾਂ ਸਾਡਾ ਦਰਦ ਵੰਡਾ।
ਪਸ਼ੂ ਪਰਿੰਦਿਆਂ ਦੇ ਘਰ ਉਜੜੇ, ਤੇਰੇ ਬੱਚਿਆਂ ਦੇ ਦਰ ਉਜੜੇ, ਖਲਕਤ ਸਹਿਮੀ ਡਰ ਕੁਰਲਾਵੇ, ਖਲਕਤ ਸਹਿਮੀ ਡਰ ਕੁਰਲਾਵੇ, ਕੁਝ ਤਾਂ ਆਪਣਾ ਰਹਿਮ ਦਿਖਾ, ਰੱਬਾ ਰੱਬਾ ਮੀਂਹ ਹਟਾ, ਕੁਝ ਤਾਂ ਸਾਡਾ ਦਰਦ ਵੰਡਾ। ਚੰਗੇ ਹਨ ਕਈ ਹਨ ਵੀ ਮੰਦੇ, ਬੰਦਿਆਂ ਦੀ ਗੱਲ ਆ, ਬਦਲ ਗਏ ਨੇ ਨਾ। ਚੰਗੇ ਹਨ ਕਈ ਹਨ ਵੀ ਮੰਦੇ, ਤੂੰ ਹੀ ਉਪਜੇ ਆਪਣੇ ਬੰਦੇ, ਬਖਸ਼ਣਹਾਰ ਦਿਆਲੂ ਪ੍ਰਭ ਤੂੰ, ਬਖਸ਼ਣਹਾਰ ਦਿਆਲੂ ਪ੍ਰਭ ਤੂੰ, ਭੁੱਲਾਂ ਸਾਡੀਆਂ ਨੂੰ ਬਖਸ਼ਾ, ਰੱਬਾ ਰੱਬਾ ਮੀਂਹ ਹਟਾ, ਕੁਝ ਤਾਂ ਸਾਡਾ ਦਰਦ ਵੰਡਾ। ਵਿੱਚ ਪਹਾੜਾਂ ਦੇਵੀ ਦੇਵਤੇ, ਜੰਮੂ ਕਸ਼ਮੀਰ ਦੀ ਗੱਲ, ਹਿਮਾਚਲ ਦੀ ਗੱਲ ਹੈ ਕਿ ਵਿੱਚ ਪਹਾੜਾਂ ਦੇਵੀ ਦੇਵਤੇ ਪ੍ਰਕਿਰਤੀ ਦਾ ਹੁਸਨ ਦੇਖਦੇ, ਪਲਾਂ ਛਿਣਾਂ ਵਿੱਚ ਬੱਦਲ ਫਟਦੇ, ਪਲਾਂ ਛਿਣਾਂ ਵਿੱਚ ਬੱਦਲ ਫਟਦੇ, ਆਖ ਉਹਨਾਂ ਨੂੰ ਕੋਈ ਕਰਨ ਉਪਾਅ, ਆਖ ਉਹਨਾਂ ਨੂੰ ਕੋਈ ਕਰਨ ਉਪਾਅ, ਰੱਬਾ ਰੱਬਾ ਮੀਂਹ ਹਟਾ, ਕੁਝ ਤਾਂ ਸਾਡਾ ਦਰਦ ਵੰਡਾ। ਬੰਦ ਸਕੂਲ ਘਰ ਬਹਿ ਗਏ ਬੱਚੇ, ਕਿਉਂਕਿ ਸਕੂਲਾਂ 'ਚ ਹੁਣ ਛੁੱਟੀਆਂ ਹੋ ਗਈਆਂ, ਹੋਰ ਛੁੱਟੀਆਂ ਹੋ ਗਈਆਂ। ਬੰਦ ਸਕੂਲ ਘਰ ਬਹਿ ਗਏ ਬੱਚੇ, ਵਿੱਦਿਆ ਰਾਹ ਉਹਨਾਂ ਦਾ ਤੱਕੇ, ਰੱਬ ਜੀ ਛੁੱਟੀਆਂ ਇਹ ਨਾ ਦੇਈਂ। ਇੱਦਾਂ ਦੀਆਂ ਛੁੱਟੀਆਂ ਸਾਨੂੰ ਵੀ, ਅਧਿਆਪਕਾਂ ਨੂੰ ਵੀ, ਬੱਚਿਆਂ ਨੂੰ ਵੀ ਨਹੀਂ ਚਾਹੀਦੀਆਂ। ਰੱਬ ਜੀ ਛੁੱਟੀਆਂ ਇਹ ਨਾ ਦੇਈਂ, ਬੱਚਿਆਂ ਦੀ ਕਿਸਮਤ ਚਮਕਾ, ਰੱਬਾ ਰੱਬਾ ਮੀਂਹ ਹਟਾ, ਕੁਝ ਤਾਂ ਸਾਡਾ ਦਰਦ ਵੰਡਾ। ਅੱਗੇ ਸਾਡੇ ਜਿਹੜੇ ਪੰਜ ਆਬ ਆ, ਪੰਜ ਦਰਿਆ ਆ, ਉਹਨਾਂ ਵੱਲ ਇਸ਼ਾਰਾ ਹੈ ਕਿ ਸਤਲੁਜ ਬਿਆਸ ਰਾਵੀ ਦਰਿਆ, ਸਤਲੁਜ ਰਾ ਬਿਆਸ ਰਾਵੀ ਦਰਿਆ, ਉਛਲੇ ਫਿਰਦੇ ਤੂੰ ਕਰੀਂ ਉਪਾਅ, ਪਾਣੀ ਇਹਨਾਂ ਦੇ ਅੱਗ ਬਣ ਗਏ। ਧਿਆਨ ਦੇਣਾ, ਪਾਣੀ ਇਹਨਾਂ ਦੇ ਅੱਗ ਬਣ ਗਏ, ਉਹ ਬੱਦਲਾਂ ਦਿੱਤਾ ਤੇਲ ਵਿੱਚ ਪਾ, ਰੱਬਾ ਰੱਬਾ ਮੀਂਹ ਹਟਾ, ਕੁਝ ਤਾਂ ਸਾਡਾ ਦਰਦ ਵੰਡਾ। ਰਾਜੇ ਸ਼ੀਂਹ ਮੁਕੱਦਮ ਮਾੜੇ, ਰਾਜੇ ਸ਼ੀਂਹ ਮੁਕੱਦਮ ਮਾੜੇ, ਖੂਨ ਪੀਂਦੇ ਲੁੱਟਦੇ ਰਜਵਾੜੇ, ਪਾਣੀ ਦੇ ਰਾਹ ਲੋਕਾਂ ਮੱਲ ਲਏ।
ਜਿਹੜੇ ਪਾਣੀ ਦੇ ਰਸਤੇ ਜਿੱਥੋਂ ਚੋ ਜਾਂਦੇ ਸੀਗੇ, ਪਾਣੀ ਦਾ ਆਪਣਾ ਰਸਤਾ ਹੈ, ਲੋਕਾਂ ਨੇ ਉੱਥੇ ਵੀ ਆਪਣਾ ਹੱਕ ਜਮਾ ਲਿਆ, ਹਨਾ ਜੀ, ਜ਼ੁਲਮ ਕੀਤਾ ਲੋਕਾਂ ਨੇ ਵੀ। ਕਿ ਰਾਜੇ ਸ਼ੀਂਹ ਮੁਕੱਦਮ ਮਾੜੇ, ਖੂਨ ਪੀਂਦੇ ਲੁੱਟਦੇ ਰਜਵਾੜੇ, ਪਾਣੀ ਦੇ ਰਾਹ ਲੋਕਾਂ ਮੱਲੇ ਆਪ ਮੁਹਾਰੇ, ਅੱਜ ਵਗਿਆ ਤਾਂ ਰੱਬਾ ਰੱਬਾ ਮੀਂਹ ਹਟਾ, ਕੁਝ ਤਾਂ ਸਾਡਾ ਦਰਦ ਵੰਡਾ। ਵਿੱਚ ਕਰੋਨਾ ਜਦ ਸੀ ਆਇਆ, ਕਰੋਨਾ ਦੇ ਦੌਰ ਵਿੱਚ ਸਾਨੂੰ ਬੜਾ ਦੁੱਖ ਪਹੁੰਚਿਆ, ਮਨੁੱਖਤਾ ਰੋ ਪਈ, ਕੁਰਲਾ ਪਈ, ਲੋਕ ਲੋਕ ਧੀ ਪੁੱਤ ਭੈਣ ਭਰਾ ਮਾਂ ਬਾਪ ਧੀਆਂ ਪੁੱਤ ਪਤੀ ਪਤਨੀ ਇੱਕ ਦੂਜੇ ਤੋਂ ਡਰਦੇ ਸੀ ਵੀ ਹਾਏ ਇਹੋ ਕੀ ਆ, ਭੂਤ ਆ, ਖਰੇ ਆਪਾਂ ਹੀ ਮਰ ਜਾਣਾ। ਕਿੱਦਾਂ ਦਾ ਦੌਰ ਸੀ। ਉਦੋਂ ਵੀ ਲੋਕਾਂ ਨੇ ਬੜੀ ਕੁਦਰਤ ਨੂੰ ਮੰਨਿਆ ਸੀਗਾ, ਰੱਬ ਨੂੰ ਮੰਨਿਆ ਸੀ। ਅੱਜ ਵੀ ਉਹੀ ਮੌਕਾ ਹੈ। ਉਧਰ ਮੇਰੀ ਨਜ਼ਰ ਹੈ ਕਿ ਵਿੱਚ ਕਰੋਨਾ ਜਦ ਸੀ ਆਇਆ, ਲੋਕਾਂ ਤੈਨੂੰ ਸੀਸ ਝੁਕਾਇਆ, ਤੇਰੀ ਹੋਂਦ ਨੂੰ ਮੰਨਣ ਲੱਗੇ, ਤੇਰੀ ਹੋਂਦ ਨੂੰ ਮੰਨਣ ਲੱਗੇ ਵੀਹ ਸੌ ਪੱਚੀ ਅੱਠਵੇਂ ਨੌਵੇਂ। ਧਿਆਨ ਦੇਣਾ ਕਿ ਵੀਹ ਸੌ ਪੱਚੀ ਅੱਠਵੇਂ ਨੌਵੇਂ ਫਿਰ ਕਿਉਂ ਦਿੱਤਾ ਅੱਜ ਕਹਿਰ ਮਚਾ, ਰੱਬਾ ਰੱਬਾ ਮੀਂਹ ਹਟਾ, ਕੁਝ ਤਾਂ ਸਾਡਾ ਦਰਦ ਵੰਡਾ। ਗੁਰੂ ਨਾਨਕ ਸਾਹਿਬ ਨੂੰ ਬੇਨਤੀਆਂ ਨੇ ਇੱਕ ਦੋ ਕਿ ਗੁਰੂ ਨਾਨਕ ਜੀ ਤੁਸੀਂ ਵੀ ਕਿਰਤੀ, ਗੁਰੂ ਨਾਨਕ ਜੀ ਤੁਸੀਂ ਵੀ ਕਿਰਤੀ, ਹਲ ਚਲਾਇਆ ਤੁਹਾਡੀ ਰੱਬੀ ਬਿਰਤੀ, ਅੰਨਦਾਤੇ ਦੀ ਅੱਜ ਰੁੜ ਗਈ ਰੋਟੀ। ਕਿਸਾਨਾਂ ਦਾ ਬੁਰਾ ਹਾਲ ਹੈ, ਜ਼ਮੀਨਾਂ ਸਾਰੀਆਂ ਪਾਣੀ ਨਾਲ ਭਰ ਗਈਆਂ। ਕਿ ਅੰਨਦਾਤੇ ਦੀ ਅੱਜ ਰੁੜ ਗਈ ਰੋਟੀ, ਲਾਲੋ ਵਰਗੇ ਗਲੇ ਲਗਾ, ਰੱਬਾ ਰੱਬਾ ਮੀਂਹ ਹਟਾ, ਕੁਝ ਤਾਂ ਸਾਡਾ ਦਰਦ ਵੰਡਾ। ਗੁਰੂਆਂ ਪੀਰਾਂ ਦੀ ਇਹ ਧਰਤੀ, ਹੜ੍ਹ ਨੇ ਪਾਣੀਓਂ ਪਾਣੀ ਕਰਤੀ, ਪੰਜੇ ਦੇ ਨਾਲ ਰੋਕੇ ਪੱਥਰ। ਗੁਰੂ ਨਾਨਕ ਸਾਹਿਬ ਜੀ ਆਪ ਜੀ ਨੂੰ ਬੇਨਤੀ ਹੈ ਕਿ ਪੰਜੇ ਦੇ ਨਾਲ ਰੋਕੇ ਪੱਥਰ, ਗੁਰੂ ਨਾਨਕ ਨੱਥ ਅੱਜ ਹੜ੍ਹ ਨੂੰ ਪਾ, ਰੱਬਾ ਰੱਬਾ ਮੀਂਹ ਹਟਾ, ਕੁਝ ਤਾਂ ਸਾਡਾ ਦਰਦ ਵੰਡਾ। ਕਿ ਤੇਰੀ ਅੱਗ ਹਵਾ ਤੇਰਾ ਪਾਣੀ, ਜਨਮ ਮਰਨ ਦੀ ਤੂੰ ਲਿਖੇ ਕਹਾਣੀ, ਬਸ ਜੀਵਨ ਜੋਗਾ ਪਾਣੀ ਦੇ ਦੇ, ਤੈਨੂੰ ਮੰਨਣਾ ਫਿਰ ਖੁਦਾ, ਰੱਬਾ ਰੱਬਾ ਮੀਂਹ ਹਟਾ, ਕੁਝ ਤਾਂ ਸਾਡਾ ਦਰਦ ਵੰਡਾ। ਤੂੰ ਹੀ ਸਿਰਜੇ ਤੂੰ ਹੀ ਮਾਰੇ, ਪਰਮਾਤਮਾ ਸਭ ਬੇਅੰਤ ਹੈ, ਉਹਦੀ ਸ੍ਰਿਸ਼ਟੀ ਹੈ ਸਾਰੀ। ਕਿ ਤੂੰ ਹੀ ਸਿਰਜੇ ਤੂੰ ਹੀ ਮਾਰੇ, ਤੇਰੀ ਕੁਦਰਤ ਤੂੰ ਹੀ ਜਾਣੇ, ਕਿਸ ਨੂੰ ਦਈਏ ਦੋਸ਼ ਉਲਾਂਭੇ। ਕਿਹਦਾ ਦੋਸ਼ ਕੱਢੀਏ ਹੁਣ ਅਸੀਂ, ਹਨਾ ਜੀ? ਕਿ ਕਿਸ ਨੂੰ ਦਈਏ ਦੋਸ਼ ਉਲਾਂਭੇ, ਤੇਰੇ ਭਾਣੇ ਸਰਬੱਤ ਦਾ ਭਲਾ, ਰੱਬਾ ਰੱਬਾ ਮੀਂਹ ਹਟਾ, ਕੁਝ ਤਾਂ ਸਾਡਾ ਦਰਦ ਵੰਡਾ। ਆਖਰੀ ਪੈਰੇ ਹਨ ਕਿ ਪਾਣੀ ਹੈ ਜੀਵਨ ਦਾ ਦਾਤਾ, ਪਾਣੀ ਹੈ ਜੀਵਨ ਦਾ ਦਾਤਾ, ਉਹ ਵੈਰੀ ਇਸ ਨੂੰ ਕਿਉਂ ਬਣਾਤਾ? ਕਿਤੇ ਭੁਚਾਲ ਹਵਾਈ ਹਾਦਸੇ ਆਉਣੇ, ਅਫਗਾਨਿਸਤਾਨ ਦੇ ਵਿੱਚ ਭੁਚਾਲ ਆਇਆ, ਪਿੱਛੇ ਹਵਾਈ ਹਾਦਸਾ ਹੋਇਆ, ਭਾਰਤ ਵਿੱਚ ਕਿੰਨੇ ਲੋਕ ਚੜ੍ਹਾਈ ਕਰ ਗਏ। ਕੁਦਰਤੀ ਦੀਆਂ ਕਰੋਪੀਆਂ ਹਨ ਜੀ ਕਿ ਪਾਣੀ ਹੈ ਜੀਵਨ ਦਾ ਦਾਤਾ, ਵੈਰੀ ਕਿਸ ਨੂੰ ਇਸ ਨੂੰ ਕਿਉਂ ਬਣਾਤਾ? ਕਿਤੇ ਭੁਚਾਲ ਹਵਾਈ ਹਾਦਸੇ, ਉਹ ਰੱਬ ਜੀ ਆਪਣੀ ਧਰਤੀ ਹੁਣ ਸਵਰਗ ਬਣਾ। ਰੱਬਾ ਰੱਬਾ ਮੀਂਹ ਹਟਾ, ਕੁਝ ਤਾਂ ਸਾਡਾ ਦਰਦ ਵੰਡਾ। ਕੁਦਰਤ ਸੰਗ ਅਸੀਂ ਪਿਆਰ ਕਰਾਂਗੇ, ਸਾਡੇ ਬੜੇ ਫਰਜ਼ ਨੇ, ਆਓ ਰਲ ਕੇ ਉਹਨਾਂ ਫਰਜ਼ਾਂ ਨੂੰ ਨਿਭਾਈਏ, ਪਰਮਾਤਮਾ ਵੀ ਖੁਸ਼ ਹੋਵੇ, ਕੁਦਰਤ ਕੁਦਰਤ ਵੀ ਖੁਸ਼ ਹੋਵੇ ਤੇ ਇਦਾਂ ਦੀਆਂ ਕਰੋਪੀਆਂ ਆਉਣ ਵਾਲੇ ਸਮੇਂ 'ਚ ਨਾ ਆਉਣ। ਸਾਡੀਆਂ ਬੇਨਤੀਆਂ ਨੇ ਜੀ ਕਿ ਕੁਦਰਤ ਸੰਗ ਅਸੀਂ ਪਿਆਰ ਕਰਾਂਗੇ, ਚੰਗਾ ਆਪਣਾ ਕਿਰਦਾਰ ਕਰਾਂਗੇ, ਮਨ ਨੂੰ ਜੋਤ ਸਰੂਪ ਬਣਾ ਦੇ। ਹੇ ਪ੍ਰਭੂ ਜੀ, ਹੇ ਪ੍ਰਮਾਤਮਾ ਜੀ, ਮਿਹਰ ਕਰੋ ਕਿ ਮਨ ਨੂੰ ਜੋਤ ਸਰੂਪ ਬਣਾ ਦੇ, ਅਰਮਨ ਸਿੱਧੇ ਰਸਤੇ ਪਾ। ਰੱਬਾ ਰੱਬਾ ਮੀਂਹ ਹਟਾ, ਕੁਝ ਤਾਂ ਸਾਡਾ ਦਰਦ ਵੰਡਾ। ਰੱਬਾ ਰੱਬਾ ਮੀਂਹ ਹਟਾ, ਕੁਝ ਤਾਂ ਸਾਡਾ ਦਰਦ ਵੰਡਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਨਾਮ ਵਾਹਿਗੁਰੂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।